Kulwinder Kaur ਦੇ ਪਿੰਡ ਜੱਦੀ ਪਿੰਡ ਖੜੇ ਆ, ਜਿਸ ਨੇ ਕੰਗਨਾ ਰਣੌਤ ਨੂੰ ਟੱਕਰ ਦਿੱਤੀ ਆ। ਤਾਂ ਜਿਹੜੀ ਚਰਚਾ ਹੈ, ਸਾਰੇ ਪਾਸੇ ਕੁਲਵਿੰਦਰ ਕੌਰ ਦੀ ਹੋ ਰਹੀ ਆ। ਜੱਦੀ ਪਿੰਡ ਪਹੁੰਚੇ ਆ, ਪਿੰਡ ਵਾਲੇ ਕੀ ਸੋਚਦੇ ਨੇ, ਕੀ ਕਹਿੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸ ਤਰ੍ਹਾਂ ਦੇਖਦੇ ਹੋ ਜੀ ਪਹਿਲਾਂ ਤਾਂ ਜੋ ਇਹ ਸਾਰੀ ਕਾਰਵਾਈ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਬਈ?
ਇਹ ਵੇਖੋ, ਇੱਕ ਤੇ ਮੈਨੂੰ ਲੱਗਦਾ ਵੀ ਸੋਸ਼ਲ ਮੀਡੀਆ ਜ਼ਿਆਦਾ ਗੱਲ ਚੱਲ ਗਈ, ਮਤਲਬ ਵੀ ਇਹ ਇੱਕ ਰੂਟੀਨ ਦੀ ਚੈਕਿੰਗ ਹੁੰਦੀ ਆ ਸੀ I S F airport ਤੇ। ਮੈਂ ਬਹੁਤ ਟਰੈਵਲ ਕੀਤੀ ਆ, ਮੈਂ ਮੰਨੋ ਕਿ ਮਤਲਬ ਦੁਬਈ ਨੂੰ ਕੋਈ ਵੀਹ ਗੇੜੇ ਮੇਰੇ ਆ, ਆਸਟ੍ਰੇਲੀਆ ਨੂੰ ਚਾਰ ਗੇੜੇ ਆ, ਮੈਂ ਯੂਕੇ ਵੀ ਜਾ ਕੇ ਆਇਆ। ਇਸ ਕਰਕੇ ਰੂਟੀਨ ਦੀ ਚੈਕਿੰਗ ਦੇ ਵਿੱਚ ਇਹ ਆਮ ਯਾਤਰੂਆਂ ਦੇ ਨਾਲ ਇਸ ਤਰ੍ਹਾਂ ਦੀ ਗੱਲ ਹੋ ਜਾਂਦੀ। ਜਦੋਂ ਆਪਾਂ ਉੱਥੇ ਕੋਈ ਰੰਗੜਾਊ ਵਿਖਾਉਂਦੇ ਆ, ਆਪਾਂ ਕੋਈ ਹਉਮੈ ਵਿਖਾਉਂਦੇ ਆ ਵੀ ਮੈਂ ਇਹ ਨਹੀਂ ਦੇਣਾ, ਮੈਂ ਇਹ, ਹੁਣ ਸਾਡਾ ਕੜਾ ਵੀ ਕੇਰਾਂ ਲਾਉਣ ਵਾਸਤੇ ਕਹਿੰਦੇ ਆ, ਹਾਲਾਂਕਿ ਸਾਨੂੰ ਮਰਜ਼ਾਦਾ ਦੇ ਵਿੱਚ ਲਾਉਣ ਦੀ ਇਹ ਹਦਾਇਤ ਨਹੀਂ ਹੈਗੀ, ਪਰ ਕਈ ਵਾਰ ਉਹ ਕਹਿੰਦੇ ਆ, ਉਹਨਾਂ ਨੂੰ ਮਤਲਬ ਆਪਾਂ ਪ੍ਰੇਮ ਨਾਲ ਸਮਝਾ ਦਿੰਦੇ ਵੀ ਸਾਡਾ ਇਹ ਮਤਲਬ ਰਿਲੀਜੀਅਸ ਹੈਗਾ ਵਾ, ਚਿੰਨ੍ਹ ਹੈਗਾ, ਇਹਨੂੰ ਨਾ ਲਵਾਓ, ਮੰਨ ਜਾਂਦੇ ਆ ਉਹ। ਪਰ ਜੇ ਆਪਾਂ ਉਹਨਾਂ ਨੂੰ ਜ਼ਿਆਦਤੀ ਕਰੀਏ, ਜ਼ਬਰਦਸਤੀ ਵਿਖਾਈ, ਹੁਣ ਗਲਫ ਦੇ ਵਿੱਚ ਆਪਾਂ ਜਾਂ ਦੁਬਈ ਜਾਈਏ ਤੇ ਉਹ ਮੁਸਲਿਮ ਕੰਟਰੀ ਆ, ਉਹ ਕਿਸੇ ਵੀ ਚਿੰਨ੍ਹ ਨੂੰ ਨਹੀਂ ਪ੍ਰਵਾਨ ਕਰਦੀ, ਪਰ ਫਿਰ ਵੀ ਉਹਨਾਂ ਨੂੰ ਇੱਕ ਤਰੀਕੇ ਦੇ ਨਾਲ ਸਮਝਾ ਲਿਆ ਜਾਂਦਾ ਵੀ ਮਤਲਬ ਕੋਈ ਗੱਲ ਨਹੀਂ, ਅਸੀਂ ਨਹੀਂ ਲਾਉਣਾ, ਉਹ ਮੰਨ ਜਾਂਦੇ ਆ। ਤੇ ਜਿੱਥੇ ਤੁਸੀਂ ਹਉਮੈ ਵਿਖਾਓਗੇ, ਜਿੱਥੇ ਜ਼ਿਆਦਤੀ ਕਰੋਗੇ, ਉੱਥੇ ਤੁਹਾਡੇ ਨਾਲ ਬੇ- ਬਦਸਲੂਕੀ ਹੋਣੀ ਆ। ਇਸ ਕਰਕੇ ਕੰਗਣਾ ਰਣੌਤ ਦੇ ਬਿਹਾਫ ਤੇ ਅਸੀਂ ਇਹ ਕਹਿੰਦੇ ਆ ਵੀ ਜੋ ਉਹਦਾ ਪਹਿਲੋਂ ਤੋਂ ਲੈ ਕੇ ਕਰਕੇ ਕਰੈਕਟਰ ਚੱਲਿਆ ਆ ਰਿਹਾ, ਉਹਦੇ ਬਿਹੇਵ ਤੇ ਉਹਨੇ ਇੱਕ ਤੇ ਚੈਕਿੰਗ ਦੇ ਵਿੱਚ ਜਿਹੜੀ ਉਹ ਮਤਲਬ ਖਰਾਬੀ ਪਾਉਣ ਦੀ ਕੋਸ਼ਿਸ਼ ਕੀਤੀ ਆ, ਦੂਸਰੀ ਗੱਲ ਉਹਨੇ ਕੁੜੀ ਦੇ ਨੇਮ ਪਲੇਟ ਨੂੰ ਪੜ੍ਹ ਕੇ ਉਹਦੇ ਹੱਥ ਨੂੰ ਕੜਿਆ ਪ- ਕੜਾ ਪਾਇਆ ਵੇਖ ਕੇ ਉਹਨੇ ਉਹਨੂੰ ਟਾਰਗੇਟ ਕੀਤਾ। ਕੌਰ ਖਾਲਿਸਤਾਨੀ ਕਿਹਾ, ਜਿਹੜੀ ਮੀਡੀਆ ਦੇ ਵਿੱਚ ਗੱਲ ਆ ਰਹੀ ਸਾਨੂੰ ਜਿੱਥੋਂ ਸੁਣਨ ਨੂੰ ਮਿਲ ਰਿਹਾ। ਫਿਰ ਜਦੋਂ ਤੁਸੀਂ ਇਸ ਤਰ੍ਹਾਂ ਦੇ ਸ਼ਬਦ ਵਰਤੋਗੇ ਤੇ ਫਿਰ ਜਿਹੋ ਜਿਹੀ ਖੂਹ 'ਚ ਆਵਾਜ਼ ਮਾਰੋਗੇ ਉਹਦੇ ਆਸ ਰੱਖੋ, ਮਤਲਬ ਉਹਦੀਆਂ ਭਾਵਨਾ ਤੇ ਫਿਰ ਭੜਕਣਗੀਆਂ ਹੀ।
ਬਿਲਕੁਲ।
ਇੱਕ ਤਾਂ ਪਹਿਲਾਂ ਹੀ ਬੱਚਿਆਂ ਦਾ ਮਨ ਭਰਿਆ ਪਿਆ ਵੀ ਸਾਡੇ ਮਾਪਿਆਂ ਦੇ ਨਾਲ ਜ਼ਿਆਦਤੀਆਂ ਹੋ ਰਹੀਆਂ। ਕਿਸਾਨ ਅੰਦੋਲਨ ਵੇਲੇ ਸੱਤ ਸੌ ਬੰਦਾ ਸਾਡਾ ਉੱਥੇ ਬਾਰਡਰ ਤੇ ਮਾਰਿਆ ਜਾਂਦਾ, ਕਿੰਨਾ ਪੈਸਾ ਸਾਡਾ ਪਾਣੀ ਵਾਂਗੂ ਉੱਥੇ ਵਹਿ ਗਿਆ, ਠੀਕ ਹੈ ਨਾ ਜੀ, ਕਿੰਨੀ ਗਰਮੀ ਝੇਲੀ, ਕਿੰਨੀ ਮੀਂਹ ਝੇਲੇ ਉੱਥੇ। ਫਿਰ ਉਹ ਬੱਚਿਆਂ ਦੇ ਮਨਾਂ ਵਿੱਚ, ਬੇਸ਼ੱਕ ਉਹ ਪੁਲਿਸ ਦੇ ਵਿੱਚ ਨੌਕਰੀ ਕਰਦੇ ਆ ਜਾਂ ਫੌਜ ਦੇ ਵਿੱਚ ਕਰਦੇ ਆ ਜਾਂ ਕਿਸੇ ਵੀ ਮਹਿਕਮੇ 'ਚ ਕਰਦੇ ਆ, ਉਹਨਾਂ ਦੇ ਮਨਾਂ ਵਿੱਚ ਗੱਲ ਤੇ ਹੁੰਦੀ ਵੀ ਸਾਡੇ ਮਾਪਿਆਂ ਨਾਲ ਸਰਕਾਰ ਠੀਕ ਨਹੀਂ ਕਰ ਰਹੀ। ਫਿਰ ਉਹਦੇ ਕੁੜੀ ਦੇ ਮਨ ਦੇ ਵਿੱਚ ਗੁੱਸਾ ਸੀਗਾ, ਜਦੋਂ ਉਹਨੇ ਅ, ਆਪ ਮਿਸਬਿਹੇਵ ਕੀਤਾ ਵਾ ਕੰਗਨਾ ਰਣੌਤ ਨੇ, ਤੇ ਫਿਰ ਉਹਦੀਆਂ ਭਾਵਨਾ ਭੜਕ ਗਈਆਂ, ਉਹਨੇ ਥੱਪੜ ਜੜਤਾ ਜਾਂ ਉਹਨੇ ਕੋਈ ਚਾਰ ਸ਼ਬਦ ਬੋਲਤੇ, ਇਹ ਕੁਦਰਤੀ ਹੁੰਦਾ ਵੀ ਇਹ ਇਦਾਂ ਦਾ ਗੱਲ ਹੋ ਗਿਆ। ਤੇ ਅਸੀਂ ਚਾਹੁੰਦੇ ਹਾਂ ਵੀ ਇਹ ਗੱਲ ਕੋਈ ਏਡੀ ਵੱਡੀ ਨਹੀਂ ਗੀ, ਉਹਨੂੰ ਉੱਥੇ ਰਫਾ ਦਫਾ ਕਰ ਦੇਣਾ ਚਾਹੀਦਾ। ਜੇ ਕੋਈ ਸਰਕਾਰ ਅਗਲੇਰੀ ਕਾਰਵਾਈ ਕਰਦੀ ਆ, ਫਿਰ ਨਾਲ ਦੀ ਨਾਲ ਕਾਰਵਾਈ ਜਿਹੜੀ ਕੰਗਣਾ ਰਣੌਤ ਤੇ ਵੀ ਹੋਣੀ ਚਾਹੀਦੀ ਹੈ। ਜਿਹੜੇ ਕੋਈ ਉਹਦੇ ਸੀਨੀਅਰ ਅਫਸਰ ਵੱਲੋਂ ਬਿਆਨ ਆ ਵੀ ਗਿਆ, ਇਹਨੇ ਉਹਨੂੰ ਕੁੜੀ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਆ, ਫਿਰ ਨਾਲ ਦੇ ਨਾਲ ਜਾਤੀ ਮਤਲਬ ਧਰਮਵਾਦ ਦਾ ਜਿਹੜਾ ਉਹ ਫਿਕਰਾ ਤੰਜ ਕੱਸਣਾ, ਉਹਦਾ ਪਰਚਾ ਕੰਗਣਾ ਰਣੌਤ ਤੇ ਵੀ ਹੋਣਾ ਚਾਹੀਦਾ, ਸਾਡੀ ਮੰਗ ਪਿੰਡ ਵਾਲਿਆਂ ਦੀ।
ਬਿਲਕੁਲ। ਸਰਪੰਚ ਸਾਹਿਬ, ਜਿਵੇਂ ਪੂਰਾ ਪੰਜਾਬ ਦਾ ਦੇਸ਼ ਵਿਦੇਸ਼ ਵੀ ਨਾਲ ਖੜਾ ਹੈ, ਪਿੰਡ ਦਾ ਕੀ ਸਟੈਂਡ ਹੈ ਇਸ ਮਸਲੇ ਤੇ?
ਪਿੰਡ ਦਾ ਸਟੈਂਡ ਬਿਲਕੁਲ ਇਹਦੇ ਨਾਲ ਆ, ਹਾਂ ਬਿਲਕੁਲ ਇਹ ਪਰਿਵਾਰ ਦੇ ਨਾਲ ਖਲੋਤੇ ਆ। ਇਹ ਗੱਲ ਨਹੀਂ ਹੋਣੀ ਚਾਹੀਦੀ, ਜਿਹੜਾ ਮਸਲਾ ਇਹ ਬਹਿ ਕੇ ਹੱਲ ਹੋਣਾ ਚਾਹੀਦਾ, ਇਹ ਧੱਕਾਸ਼ਾਹੀ ਨਹੀਂ ਹੋਣੀ ਚਾਹੀਦੀ। ਇਹ ਥੋੜ੍ਹਾ ਵੀ ਕਿਸੇ ਨੂੰ ਨੌਕਰੀ ਕਰਦੇ ਕੋਈ ਮਾੜਾ ਚੰਗਾ, ਇੱਕ ਮਾੜਾ ਚੰਗਾ ਬੋਲਣਾ, ਪਹਿਲਾਂ ਵੀ ਇਹ ਬੋਲਦੀ ਰਹੀ ਹੈ ਮਾੜਾ ਚੰਗਾ ਹਰ ਇੱਕ ਨੂੰ, ਤੇ ਹੁਣ ਫਿਰ ਬੋਲੀ, ਉਹਦੇ ਕੰਮ ਹੋਇਆ। ਚੈਕਿੰਗ ਤੇ ਕਰਨੀ ਕਰਨੀ ਆ, ਕੋਈ ਵੀ ਜਿਹੜਾ ਸੀਨੀਅਰ ਅਫਸਰ ਆ ਉਹਨੇ ਚੈਕਿੰਗ ਤੇ ਕਰਨੀ ਏਅਰਪੋਰਟ ਤੇ ਜਾਣ ਲੱਗਿਆ, ਹਰ ਇੱਕ ਦੀ ਕਰਨੀ ਆ। ਜੇ ਨਾ ਕੀਤੀ ਤਾਂ ਵੀ ਮਾਰੀ ਜਾਓ, ਉੱਥੇ ਕੈਮਰਾ ਲੱਗੇ ਹੁੰਦੇ ਵੀ ਵੀ ਚੈੱਕ ਕਿਉਂ ਨਹੀਂ ਕੀਤੀ।
ਨਫ਼ਰਤ ਤੋਂ ਕੜੇ ਤੋਂ ਲੱਗਦੀ ਹੈ ਜਿਹੜਾ ਕੜਾ
ਉਹ ਵੀ ਸ- ਸਿੱਖਾਂ ਤੋਂ ਲੱਗਦੀ ਵੀ ਇਹ ਕੁ- ਕੁੜੀ ਜਿਹੜੀ ਉਹਨੇ ਕੜਾ ਪਾਇਆ ਸੀ, ਜਿਸ ਤਰ੍ਹਾਂ ਉਹਨੇ ਆਪਦੇ ਧਾਰਮਿਕ ਚਿੰਨ੍ਹ ਸਾਰੇ ਰੱਖੇ ਸੀ, ਇਸ ਕਰਕੇ ਵੀ ਉਹ ਜਿਹੜੀ ਕੰਗਣਾ ਇਹ ਪਹਿਲੇ ਦਿਨੋਂ ਕਰਦੀ ਹੈ ਨਾ ਨਫ਼ਰਤ, ਇਹ ਅੱਜ ਨਵੀਂ ਗੱਲ ਥੋੜ੍ਹੀ ਆ। ਕਿਤੇ ਵੇਖ ਲਓ ਜਿੰਨੇ ਵੀ ਪਹਿਲੇ ਕੰਮ ਜਿੰਨੇ ਵੀ ਆ ਸਾਰੇ ਗਲਤੀ ਆ, ਸਾਰੇ ਕਿਸਾਨਾਂ ਦੇ ਬਰਖਲਾਫ।
ਠੀਕ ਕੀਤਾ ਮੰਨਦੇ, ਠੀਕ ਕੀਤਾ, ਵਧੀਆ ਕੀਤਾ ਜੋ ਵੀ ਕੀਤਾ।
ਜੋ ਹੋਇਆ ਠੀਕ ਹੋਇਆ ਵਾ, ਪਰ ਉਹਨੇ ਵੀ ਕਿ ਗ- ਜਿਹੜਾ ਜੋ ਉਹਨੇ ਕੀਤਾ ਸੀ ਉਹਨੇ ਪਾ ਲਿਆ ਆਪਦਾ, ਠੀਕ ਹੈ ਨੀ? ਇਹ ਕਰਕੇ ਇਹਨਾਂ ਨੂੰ ਬਈ ਕਿ ਇਹ ਮੇਰਾ ਮਸਲਾ ਹੱਲ ਕਰਨਾ ਚਾਹੀਦਾ ਤੇ ਕੋਈ ਕਾਨੂੰਨੀ ਕਾਰਵਾਈ ਨਹੀਂ ਇੱਕ ਦੂਜੇ ਤੇ ਕਰਨੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਿਵਾਰ ਕਿਸ ਤਰ੍ਹਾਂ ਦਾ ਬਈ? ਪਰਿਵਾਰ
ਪਰਿਵਾਰ ਬਹੁਤ ਵਧੀਆ, ਪਰਿਵਾਰ ਤੇ ਏਡਾ ਵਧੀਆ ਨਾ, ਪੜ੍ਹਿਆ ਲਿਖਿਆ ਪਰਿਵਾਰ ਆ, ਇਹ ਨਹੀਂ ਗਾ ਦੂਜਾ ਨਹੀਂ ਗਾ। ਫਿਰ ਨੌਕਰ ਆ ਹਰ ਇੱਕ ਵੀ ਲੈਫਟੀਨੈਂਟ ਜਨਰਲ ਆਏ ਆ, ਇੱਕ ਕੋਈ ਪ- ਪਹਿਲਵਾਨ ਆ ਸਰਵਣ ਸਿੰਘ ਆ ਜਿਹੜਾ ਹੁਣ ਵੀ ਕੋਚ ਆ ਜਲੰਧਰ। ਇਹ ਥੋੜ੍ਹਾ ਵੀ ਨਿੱਕੇ ਮੋਟੇ ਪਰਿਵਾਰ, ਪਰਿਵਾਰ ਬਹੁਤ ਚੰਗਾ ਤੇ ਪੜ੍ਹਿਆ ਲਿਖਿਆ ਪਰਿਵਾਰ ਆ, ਇਹ ਉਹ ਪਰਿਵਾਰ ਨਹੀਂ ਗਾ, ਗਲਤ ਨਹੀਂ ਗਾ।
ਤੇ ਖੜਾ ਪਿੰਡ ਸਾਰਾ ਬਈ ਨਾਲ ਫਿਰ ਉਵੇਂ?
ਸਾਰੇ ਸਾਰੇ ਨਾਲ ਜੀ, ਸਾਰੇ ਨਾਲ ਆ ਜੀ। ਕਿਉਂਕਿ ਜਿਹੜਾ ਇਹ ਅਸਲ 'ਚ ਕੀ ਹੈ ਵੀ ਇਕੱਲੀ ਉਹ ਕੁੜੀ ਦੀ ਗੱਲ ਨਹੀਂ ਕਿ ਸਾਰੇ ਜਿੰਨੇ ਵੀ ਆ ਆਪਣੇ ਪੰਜਾਬੀ ਜਿੰਨੇ ਵੀ ਆ, ਇਕੱਲੇ ਹਿੰਦੂ ਸਿੱਖਾਂ ਦੀ ਵੀ ਗੱਲ ਨਹੀਂ, ਟੋਟਲ ਪੰਜਾਬੀ ਕਮਿਊਨਿਟੀ ਜਿਹੜੀ ਹੈ ਇਹ ਸੋਚਦੀ ਹੈ ਵੀ ਇਹ ਕੰਗਣਾ ਕਿਹੋ ਜਿਹੇ ਬਿਆਨ ਦਿੰਦੀ ਰਹੀ ਉਲਟ ਪੁਲਟ। ਵੀ ਜਿੱਦਾਂ ਇਹਨੇ ਹੁਣ ਪਿੱਛੇ ਬਿਆਨ ਦਿੱਤਾ ਕਿ ਅਸੀਂ ਜ- ਮਤਲਬ ਆਜ਼ਾਦ ਹੀ ਆ ਜਦੋਂ ਮੋਦੀ ਸਰਕਾਰ ਬਣੀ ਆ, ਪਿੱਛੇ ਆਜ਼ਾਦ ਹੀ ਅਸੀਂ ਚੌਦਾਂ 'ਚ ਹੋਏ ਆ, ਤੇ ਇਹ ਗਲਤ ਗੱਲਾਂ ਵਾ। ਜਿਹੜੇ ਪਹਿਲੋਂ ਦਾ ਕੀ ਆ, ਜਿਨ੍ਹਾਂ ਕੁਰਬਾਨੀਆਂ ਜਿਨ੍ਹਾਂ ਨੇ ਮਤਲਬ ਆ ਇਹਨਾਂ ਦੇਸ਼ ਦੇ ਵਿੱਚ ਆਜ਼ਾਦੀ 'ਚ ਹਿੱਸਾ ਪਾਇਆ, ਪੁਰਾਣੀਆਂ ਪਾਰਟੀਆਂ ਜਾਂ ਜੋ ਵੀ ਜਿਨ੍ਹਾਂ ਨੇ, ਉਹਨਾਂ ਵਿਚਾਰਿਆਂ ਦਾ ਕੋਈ ਨਾਂ ਨਿਸ਼ਾਨ ਹੀ ਨਹੀਂ। ਭਗਤ ਸਿੰਘ ਹੋਣੀ ਉਹ ਵੀ ਕੁਰਬਾਨੀ ਦੇ ਗਏ ਵੀ ਆਜ਼ਾਦ ਹੀ ਹੁਣ ਹੋਈ ਹੈ। ਇਹ ਮਤਲਬ ਖਬਰਾਂ 'ਚ ਰਹਿਣ ਦਾ ਨਾ ਸਟੰਟ ਵਾ। ਜਦੋਂ ਚੰਗੀਆਂ ਫਿਲਮਾਂ ਕੋਈ ਇਹਨਾਂ ਦੀ ਚੱਲਦੀਆਂ ਨਹੀਂ, ਤੁਹਾਨੂੰ ਪਤਾ ਹੀ ਹੈ ਵੀ ਸਾਰੀਆਂ ਫਿਲਮਾਂ ਇਹਨਾਂ ਦੀਆਂ ਫਲੋਪ ਵੀ ਜਾਂਦੀਆਂ ਵਾ ਜ਼ਿਆਦਾਤਰ।
ਐਮਪੀ ਬਣ ਗਈ, ਜ਼ਿਆਦਾ ਆਕੜ ਤਾਂ ਨਹੀਂ ਵਿਖਾਉਂਦੀ ਸੀ ਕਿਸੇ ਨੂੰ।
ਉਹ ਈਗੋ ਆ ਗਈ ਨਾ, ਇੱਕ ਤੇ ਈਗੋ ਆ ਗਈ ਵੀ ਚਮਚਾਗਿਰੀ ਕੀਤੀ। ਤੇ ਉਹ ਜਿੱਦਾਂ ਉੱਥੇ ਵੀ ਮਰਾਠਿਆਂ ਨੇ ਜੇਕਰ ਇਹਨਾਂ ਦੇ ਘਰ ਤੇ ਹਮਲਾ ਬੋਲਿਆ ਉੱਥੇ ਮੁੰਬਈ ਦੇ ਵਿੱਚ, ਉਹ ਤਾਂ ਹੀ ਬੋਲਿਆ ਵੀ ਉਹ ਕਮਿਊਨਿਟੀ ਦੇ ਬਾਰੇ ਮਾੜਾ ਬੋਲੀ ਸੀ ਪਹਿਲੋਂ। ਉਹਨਾਂ ਨੇ ਇਹਨੂੰ ਆਦਤ ਵਾ ਕਮਿਊਨਿਟੀ ਨੂੰ ਹਿੱਟ ਕਰਨ ਦੀ, ਗੱਲ ਕਰਨ ਦੀ। ਉੱਥੇ ਉਹਨਾਂ ਨੂੰ ਮਾੜਾ ਬੋਲੀ ਸੀ ਤੇ ਉਹ ਉਹਨਾਂ ਨੇ ਮੁੜ ਤੇ ਹਮਲਾ ਬੋਲਿਆ। ਵੈ ਜੀ ਮੁੜ ਕੇ ਨੇ ਕਹਿ ਤਾ ਜੀ ਨਹੀਂ ਜੀ ਮੈਂ ਮੋਦੀ ਬਾਰੇ ਬੋਲਿਆ ਤਾਂ ਮੇਰੇ ਤੇ ਆ। ਇਹ ਮੋਦੀ ਦੀ ਚਮਚਾਗਿਰੀ ਕਰਕੇ ਤੇ ਸੀਟ ਰਹਿ ਗਈ ਆ। ਉਹਦਾ ਨਹੀਂ ਸਦੀਆਂ ਲੰਘ ਜਾਂਦੀਆਂ ਬੰਦਿਆਂ ਨੂੰ ਮਿਹਨਤ ਕਰਦਿਆਂ, ਕੁਰਬਾਨੀ ਕਰਦਿਆਂ। ਕੋਈ ਕੁਰਬਾਨੀ ਨਹੀਂ, ਕੋਈ ਗੱਲ ਨਹੀਂ, ਬਾਤ ਨਹੀਂ, ਲਟਕਿਆਂ ਝਟਕਿਆਂ ਦੇ ਐਮਪੀ ਬਣ ਗਈ ਆ। ਤੇ ਉਹ ਇਹਨੇ ਕਰਨਾ ਵੀ ਕੀ ਉੱਥੇ ਵੀ ਜਾ ਕੇ ਉਹ ਉਹੋ ਜਿਹਾ ਕੋਈ ਕੋਈ ਕੰਮ ਤਾਂ ਹੋਣਾ ਨਹੀਂ। ਅੱਗੇ ਵੀ ਵੇਖਿਆ ਹੀ ਆਪਾਂ ਸੰਨੀ ਦਿਓਲ ਲੋਕਾਂ ਨੇ ਵੋਟਾਂ ਪਾ ਕੇ ਵੇਖਿਆ ਹੀ ਆ ਵੀ ਇਹ ਕਿਹੜਾ ਵਾਪਸ ਆਉਂਦੇ ਆ, ਨਾ ਇਹਨਾਂ ਨੇ ਵਾਪਸ ਆਉਣਾ, ਨਾ ਉਹ, ਨਾ ਕੋਈ ਗੱਲ ਨਹੀਂ ਬਾਤ ਨਹੀਂ। ਇਹਦੇ ਜਾਣ ਬੁੱਝ ਕੇ ਇਸ਼ੂ ਬਣਾਇਆ ਵਾ। ਹੁਣ ਵੇਖੋ ਜੇ ਬਾਹਰਲੇ ਦੇਸ਼ਾਂ ਦੇ ਵਿੱਚ ਜਿਹੜੀ ਸੁਰੱਖਿਆ ਵਾ ਉਹਨੂੰ ਮੇਨ ਤੌਰ ਤੇ ਪਹਿਲੋਂ ਲਿਆ ਜਾਂਦਾ ਵਾ। ਸ਼ਾਹਰੁਖ ਖਾਨ ਦੇ ਸਾਰੇ ਕੱਪੜੇ ਲਵਾ ਕੇ ਕਰਾਂ ਉਹਨਾਂ ਨੇ ਏਅਰਪੋਰਟ ਤੇ ਦੀ ਤਲਾਸ਼ੀ ਲਈ। ਹੋ ਹੋ ਸਕਦਾ ਵਾ ਵੱਡਾ ਬੰਦਾ ਆਪਦੇ ਫੇਮ ਦੇ
ਪ੍ਰੋਟੋਕੋਲ ਮੁਤਾਬਕ ਤਾਂ ਉਹ ਕਾਰਵਾਈ ਕਰਨੀ ਕਰਨੀ ਹੈ।
ਪ੍ਰੋਟੋਕੋਲ ਲੈਣਾ, ਆਪਦੇ ਫੇਮ ਦੇ ਆਧਾਰ ਦੇ ਉੱਤੇ ਕੋਈ ਚੀਜ਼ ਲੁਕੋ ਕੇ ਲੈ ਜੇ ਤੇ ਫੇਰ ਮੁੜ ਕੇ ਦੋਸ਼ ਦੇਣਾ ਜੀ ਇਹ ਇਹ ਜੀ ਇਹਨਾਂ ਨੇ ਤਲਾਸ਼ੀ ਨਹੀਂ ਚੱਜ ਨਾਲ ਲਈ, ਫਿਰ ਦੋਸ਼ ਤੇ ਇਹਨਾਂ ਦਾ ਹੀ ਹੋਣਾ ਵਾ। ਤੇ ਉਹ ਉਸੇ ਦੇ ਹਿਸਾਬ ਨਾਲ ਉਹਨੂੰ ਕਿਹਾ ਵਾ। ਉਹ ਨਵਾਂ ਨਵਾਂ ਜੋ ਜਿੱਤਿਆ ਹੁੰਦਾ ਬੰਦਾ ਉਹ ਝਗੜਾ ਹੁੰਦਾ ਕਿ ਮੈਂ ਨਹੀਂ ਦੇਖਦਾ ਪ੍ਰਧਾਨ ਮੰਤਰੀ, ਹੋ ਸਕਦਾ ਕਿ ਪ੍ਰਧਾਨ ਮੰਤਰੀ ਦੀਆਂ ਨਿੱਜੀ ਕੋਈ ਕਈ ਗੱਲਾਂ ਹੁੰਦੀਆਂ ਵਾ। ਤੇ ਉਹ ਮਤਲਬ ਵੀ ਆਪਦੀ ਈਗੋ ਦੇ ਵਿੱਚ ਹੀ ਇਹ ਗੱਲ ਨੂੰ ਲੈ ਗਈ ਤੇ ਕੌਰ ਵੇਖ ਕੇ ਉਹਨੇ ਮਾੜਾ ਚੰਗਾ ਉਹਨੂੰ ਕਿਹਾ ਵਾ। ਤੇ ਪਹਿਲਾਂ ਵੀ ਉਹ ਰਾਂਝੇ ਦੇ ਹਰ ਇੱਕ ਪੰਜਾਬੀ ਦੇ ਮਨ 'ਚ ਹੈਗਾ ਵਾ ਵੀ ਇਹ ਜਨਾਨੀਆਂ ਨੂੰ ਇੱਦਾਂ ਮਤਲਬ ਖਾਲਿਸਤਾਨੀ ਕਹਿੰਦੀ ਹੈ ਜਾਂ ਕੁਝ ਇਹ ਆਪਣਾ ਕਹਿੰਦੀ ਹੈ ਸੌ ਸੌ ਰੁਪਈਏ ਦੇ ਆਈਆਂ ਵਾ ਜਾਂ ਉੱਦਾਂ ਆਈਆਂ ਵਾ। ਤੇ ਤੁਸੀਂ ਵੇਖੋ ਵੀ ਇਹ ਇਹ ਥੋੜ੍ਹਾ ਗੱਲ ਆ ਵੀ ਸੌ ਸੌ ਰੁਪਈਏ ਦੇ ਕੌਣ ਆਇਆ ਕੌਣ ਨਹੀਂ ਆਇਆ, ਗੱਲਾਂ ਗਲਤ ਵਾ।
ਬਿਲਕੁਲ।
ਜਦੋਂ ਕਿਸਾਨੀ ਅੰਦੋਲਨ 'ਚ ਸਾਰੇ ਭੈਣ ਭਰਾ ਗਏ ਸੀ ਤੇ ਇਹਦੇ ਵਿੱਚ ਇਹ ਜਿਹੜੀਆਂ ਗੱਲਾਂ ਇਹੋ ਜਿਹੀਆਂ ਕਰਨੀਆਂ ਉਹ ਦੁੱਖ ਦਿੰਦੀਆਂ ਵਾ। ਹਰ ਵੇਲੇ ਮਤਲਬ ਗਲਤ ਗੱਲਾਂ ਬੋਲਦੀਆਂ, ਉਹਦਾ ਕਰਕੇ ਸਾਰਿਆਂ ਦੇ ਮਨ 'ਚ ਰੰਜ ਹੁੰਦਾ ਵਾ।
ਇੱਕ ਜਿਹੜੇ ਹਿਮਾਚਲ ਤੋਂ ਕੰਗਨਾ ਰਣੌਤ ਦੇ ਖਿਲਾਫ ਚੋਣ ਲੜੇ ਸੀਗੇ ਵਿਕਰਮਾਦਿੱਤਿਆ ਕਾਂਗਰਸ ਦੇ, ਉਹ ਸਪੋਰਟ 'ਚ ਆ ਗਏ। ਉਹਦੇ ਇਸ ਤਰ੍ਹਾਂ ਦਾ ਵਿਵਹਾਰ ਕੁੜੀ ਨੂੰ ਨਹੀਂ ਕਰਨਾ ਸੀ।
ਨਹੀਂ, ਉਹ ਕਿਹਦੀ ਸਪੋਰਟ ਚ ਆਏ? ਕੰਗਣਾ ਰਣੌਤ ਦੀ?
ਕੰਗਨਾ ਰਣੌਤ ਦੇ ਆ ਗਏ।
ਵੇਖੋ ਵੀ ਉਹ ਤੇ ਫਿਰ ਮੈਨੂੰ ਲੱਗਦਾ ਵੀ ਉਹ ਕਮਿਊਨਿਟੀ ਜਿਹੜਾ ਨਾ ਉਹ ਸਪੋਰਟ ਕੀਤੀ ਜਾ ਰਹੀ। ਅਸੀਂ ਨਹੀਂ ਇੱਦਾਂ ਦੀ ਗੱਲ ਚਾਹੁੰਦੇ। ਮਤਲਬ ਮੰਨ ਲਓ ਵੀ ਸਾਡੀ ਕੁੜੀ ਨੇ ਕਿਸੇ ਸ- ਉਹ ਜੇ ਸਿੱਖ ਨੇ ਵੀ ਮਿਸਬਿਹੇਵ ਕੀਤਾ ਤਾਂ ਅਸੀਂ ਤਾਂ ਵੀ ਕੁੜੀ ਦੇ ਹੱਕ 'ਚ ਖੜਦੇ। ਪਰ ਇਹ ਮੈਨੂੰ ਲੱਗਦਾ ਵੀ ਜਾਤੀ ਜਿਹੜਾ ਨਾ ਧਰਮ ਦਾ, ਇਹ ਨਹੀਂ ਠੀਕ ਨਹੀਂ ਗਾ ਇਹ ਫਿਕਰਾ। ਜੇ ਉਹ ਉਹਦੇ ਹਮਾਇਤ ਚ ਆਉਂਦੇ, ਸੱਚ ਦੀ ਗੱਲ ਜੇ ਉਹ ਨਹੀਂ ਕਰਦੇ। ਕੰਗਨਾ ਰਣੌਤ ਨੇ ਇੱਕ ਪਿੱਛੇ ਫਿਲਮ ਬਣਾਈ ਸੀ ਤੇਜ- ਤੇਜਸਵੀ, ਸ਼ਾਇਦ ਤੁਹਾਨੂੰ ਯਾਦ ਹੋਣਾ। ਹੁਣ ਇਕੱਲੇ ਪੰਜਾਬੀਆਂ ਨੇ, ਸਾਰੇ ਦੇਸ਼ ਨੇ ਨਹੀਂ ਵੇਖੀ। ਫਿਲਮ ਫਲਾਪ ਹੋ ਗਈ ਨਾ ਉਹਦੀ। ਫਿਲਮ ਨਾ ਦੇਖਣ ਜਾਣ ਵਾਲਿਆਂ ਨੂੰ ਕਹਿੰਦੀ ਹੈ ਵੀ ਇਹ ਦੇਸ਼ ਧਰੋਹੀ ਆ। ਦੱਸੋ ਹੁਣ, ਸਾਰਾ ਦੇਸ਼ ਹੀ ਦੇਸ਼ ਧਰੋਹੀ? ਜਿਹੜੀ ਕੋਈ ਫਿਲਮ ਨਾ ਵੇਖਣ ਜਾਵੇ, ਫਲਾਪ ਹੋ ਜਾਏ, ਦੇਸ਼ ਧਰੋਹੀ ਹੋ ਗਏ ਸਾਰੇ, ਹਨਾ?
ਰਸ਼ਮੀ ਭਾਈ ਵੀ।
ਕੁਝ ਨਾ ਕੁਝ ਤੇ ਤੁਸੀਂ ਮਤਲਬ ਆਪਣੇ ਮਰਯਾ- ਸ਼ਬਦਾਂ ਦੀ ਮਰਯਾਦਾ ਰੱਖੋ ਨਾ, ਵੀ ਉਹਨੂੰ ਪੀਐਮ ਕੋ ਇੱਕ ਨਾ ਅਪੀਲ ਵੀ ਕਰਾਏ, ਭਾਵੁਕਤਾ ਦੀ ਅਪੀਲ, ਵੀ ਸਾਰੇ ਲੋਕ ਵੇਖਣ ਜਾਓ। ਪਰ ਫਿਲਮ ਫਲਾਪ ਹੋ ਗਈ ਬਿਲਕੁਲ, ਕਿਸੇ ਨਹੀਂ ਵੇਖੀ ਤੇਜਸਵੀ। ਉਹ ਆਪਦੀ ਕਮਾਈ ਜਿਹੜੀ ਕਰ ਹੀ ਨਹੀਂ ਸਕੀ, ਖਰਚਾ ਵੀ ਨਹੀਂ ਪੂਰਾ ਕਰ ਸਕੀ। ਨਾ ਵੇਖਣ ਜਾਣ ਵਾਲਿਆਂ ਨੂੰ ਉਹ ਦੇਸ਼ ਧਰੋਹੀ ਕਹਿ ਰਹੀ ਆ। ਤੇ ਤੁਸੀਂ ਆਪ ਹਿਸਾਬ ਲਾ ਲਓ ਵੀ ਉਹ ਮਤਲਬ ਕਿੰਨੇ ਕੁ ਕਿਰਦਾਰ ਦੀ ਮਾ- ਮੈਂ ਤੇ ਚਾਹੁੰਦਾ ਵੀ ਦੇਸ਼ ਦੀ ਪੋਲਿਟਿਕਸ ਨੂੰ ਵੀ ਚਾਹੀਦਾ ਵੀ ਕਿਰਦਾਰ ਵਾਲੇ ਬੰਦੇ ਅੱਗੇ ਲਾਓ। ਕਿਹੜੇ ਬੰਦੇ ਚੁਣਨੇ ਸ਼ੁਰੂ ਕਰ ਲਏ ਆ ਤੁਸੀਂ? ਇਹ ਬੰਦੇ ਦੇਸ਼ ਦਾ ਕੀ ਸਵਾਰਨਗੇ? ਪਾਰਲੀਮੈਂਟ 'ਚ ਕੀ ਗੱਲ ਚ- ਕਰਨਗੇ? ਜਿਨ੍ਹਾਂ ਨੂੰ ਸ਼ਬਦਾਂ ਦੀ ਮਰਯਾਦਾ ਦਾ ਨਹੀਂ ਪਤਾ ਜਾਂ ਜਿਨ੍ਹਾਂ ਨੂੰ ਇਹ ਨਹੀਂ ਪਤਾ ਵੀ ਲੋਕਾਂ ਦੇ ਨਾਲ ਸਾਡਾ ਕੀ ਨਾਤਾ, ਸਾਡੇ ਅਹੁਦੇ ਦੀ ਕੀ ਮਰਯਾਦਾ। ਮੈਂ ਇੱਕ ਗ੍ਰੰਥੀ ਹਾਂ। ਮੈਂ ਇੱਕ ਗ੍ਰੰਥੀ ਹੋਣ ਦੇ ਨਾਤੇ ਆਪਦੀ ਅਹੁਦੇ ਦੀ ਮਰਯਾਦਾ ਰੱਖਦਾ। ਮੈਂ ਆਮ ਮੁੰਡਿਆਂ 'ਚ ਨਹੀਂ ਬਹਿੰਦਾ ਵੀ ਸਾਡਾ ਅਹੁਦਾ ਲੋਕਾਂ ਨਾਲੋਂ ਵੱਖਰਾ। ਸਾਨੂੰ ਵੱਡਿਆਂ ਨੇ ਸਿਖਾਇਆ ਸੀ, ਜਦੋਂ ਅਸੀਂ ਪੰਦਰਾਂ ਪੰਦਰਾਂ ਸਾਲ ਦੇ ਗ੍ਰੰਥੀ ਲੱਗਦੇ ਸੀ, ਸਾਨੂੰ ਸੱਤਰ ਸਾਲ ਦੇ ਬਜ਼ੁਰਗਾਂ ਸਿਖਾਇਆ ਸੀ ਵੀ ਤੁਸੀਂ ਗ੍ਰੰਥੀਆਂ 'ਚ ਬਹਿ ਕੇ ਰੋਟੀ ਖਾਣੀ ਹੈ, ਆਪਦੇ ਅਹੁਦੇ ਦੀ ਮਰਯਾਦਾ ਦਾ ਖਿਆਲ ਰੱਖਣਾ। ਹਰ ਇੱਕ ਬੰਦੇ ਨੂੰ ਆਪਦੇ ਅਹੁਦੇ ਦੀ ਮਰਯਾਦਾ ਦਾ ਖਿਆਲ ਰੱਖਣਾ ਚਾਹੀਦਾ। ਇਹ ਥੱਪੜ ਕੰਗਣਾ ਰਣੌਤ ਦੇ ਨਹੀਂ ਪਿਆ ਤੇ ਫਿਰ ਐਮਪੀ ਦੇ ਪਿਆ ਨਾ, ਮਤਲਬ ਅੱਜ ਦੇ ਅੱਜ ਦੇ ਹਿਸਾਬ ਨਾਲ ਹਿਸਾਬ ਲਾਈਏ। ਇਸ ਕਰਕੇ ਮਤਲਬ ਉਹਨੂੰ ਚਾਹੀਦਾ ਵੀ ਆਪਣੇ ਅਹੁਦੇ ਦੀ ਮਰਯਾਦਾ ਦਾ ਖਿਆਲ ਰੱਖੇ ਅੱਗੇ ਤੋਂ ਵੀ, ਜਿਹੜਾ ਕਿ ਸਾਨੂੰ ਆਸ ਨਹੀਂ ਕਿ ਉਹ ਰੱਖੂਗੀ, ਕਿਉਂਕਿ ਕਈ ਬੰਦੇ ਖੱਟੀ ਇਸ ਚੀਜ਼ ਦੀ ਖਾਂਦੇ ਆ। ਸਾਨੂੰ ਨਹੀਂ ਅਹ, ਆਸ ਲੱਗਦੀ ਵੀ ਅੱਗੇ ਤੋਂ ਉਹ ਮਰਯਾਦਾ ਦਾ ਖਿਆਲ ਰੱਖੂ। ਜੇ ਫਿਰ ਨਹੀਂ ਰੱਖੂਗੀ, ਅੱਜ ਇੱਥੇ ਕਿਸੇ ਨੇ ਮਾਰਿਆ ਵਾ ਥੱਪੜ ਵੇਖੋ ਨਾ, ਤੇ ਕੱਲ ਨੂੰ ਕੋਈ ਦੂਸਰੀ ਸਟੇਟ ਤਾਮਿਲਨਾਡੂ ਜਾਊਗੀ, ਉੱਥੇ ਦੇ ਵੀ ਲੋਕ ਹਿੰਦੀ ਨੂੰ ਨਹੀਂ ਪਸੰਦ ਕਰਦੇ, ਉੱਥੇ ਕੋਈ ਇਹੋ ਜਿਹੀ ਗੱਲ ਕਹਿ ਬੈਠੀ ਜਾਂ ਮਰਾਠਿਆਂ ਨੂੰ ਕਹਿ ਬੈਠੀ, ਉੱਥੇ ਥੱਪੜ ਖਾਊਗੀ ਖਾਊਗੀ, ਹੈ ਨਾ? ਜਿਹੋ ਜਿਹਾ ਤੁਸੀਂ ਬਿਹੇਵ ਕਰੋਗੇ, ਉਹੋ ਜਿਹੀ ਆਵਾਜ਼ ਤੁਸੀਂ ਉਹਦੇ ਰਿਜ਼ਲਟ ਦੀ ਆਸ ਵੀ ਰੱਖੋ, ਬਿਲਕੁਲ ਰੱਖੋ। ਠੀਕ ਹੈ, ਬਿਲਕੁਲ ਬਿਲਕੁਲ, ਜਿਹੋ ਜਿਹਾ ਤੁਸੀਂ ਬੀਜੋਗੇ ਉਹੋ ਜਿਹਾ ਵੱਢੋਗੇ।
ਬਿਲਕੁਲ, ਜਿਹੋ ਜਿਹਾ ਬੀਜੋਗੇ ਉਹ ਜਿਹਾ ਵੱਢੋਗੇ ਹੀ ਫਿਰ।
ਦੇਸ਼ ਦੀਆਂ ਉਨੱਤੀ ਕਿ ਤੀਹ ਸਟੇਟਾਂ ਜਿੰਨੀਆਂ ਵੀ ਹੈਗੀਆਂ, ਸਾਰਿਆਂ ਦੇ ਵੱਖ-ਵੱਖ ਅਸੂਲ ਆ, ਵੱਖ-ਵੱਖ ਭਾਸ਼ਾਵਾਂ ਵਾ, ਉਹਨਾਂ ਨੂੰ ਪਿਆਰ ਕਰਨ ਦਿਓ, ਦੇਸ਼ ਨੂੰ ਇੱਕ ਰੱਖੋ। ਪਰ ਜੇ ਤੁਸੀਂ ਇੱਕ ਚੀਜ਼ ਲੋਕਾਂ ਕੇ ਥੋਪਣ ਦੀ ਕੋਸ਼ਿਸ਼ ਕਰੋਗੇ ਵੀ ਆਹ ਥੋਪਣੀ ਹੈ ਜ਼ਬਰਦਸਤੀ ਅਸੀਂ, ਉਹ ਨਹੀਂ ਚੱਲਣਾ ਮੈਨੂੰ ਲੱਗਦਾ। ਮੈਂ ਜਿਹੜਾ ਸਾਨੂੰ ਦੋਸ਼ ਦੇ ਰਿਹਾ ਨਾ ਦੇਸ਼ ਨੂੰ ਤੋੜਨ ਦਾ, ਦੇਸ਼ ਨੂੰ ਤੋੜਨ ਦਾ ਕੰਮ ਤੇ ਉਹ ਆਪ ਖੁਦ ਬੀਜੇਪੀ ਆਪ ਕਰ ਰਹੀ ਆ, ਜਿਹੜਾ ਲੋਕਾਂ ਤੇ ਇੱਕ ਧਰਮ ਥੋਪ ਰਹੀ ਆ, ਇੱਕ ਸੰਸਕ੍ਰਿਤੀ ਥੋਪ ਰਹੀ ਆ, ਇੱਕ ਭਾਸ਼ਾ ਥੋਪ ਰਹੀ ਆ। ਤੇ ਫਿਰ ਮਤਲਬ ਅਸੀਂ ਨਹੀਂ ਇਕੱਲੇ, ਤੁਸੀਂ ਤਾਮਿਲਨਾਡੂ ਦੇ ਵਿੱਚ ਜਾ ਕੇ ਹਿੰਦੀ ਬੋਲ ਕੇ ਵਿਖਾਓ, ਉਧਰ ਆਂਧਰਾ ਵਾਲਿਆਂ ਨੂੰ ਜਾ ਕੇ ਹਿੰਦੀ ਦੀ ਗੱਲ ਕਰਕੇ ਵਿਖਾਓ, ਲਿਖਣ ਤੱਕ ਨਹੀਂ ਦਿੰਦੇ ਤੁਹਾਨੂੰ ਕਿਸੇ ਨੂੰ ਵੀ, ਠੀਕ ਹੈ ਨਾ?
ਬਈ ਇੱਕ ਜਿਵੇਂ ਨੌਕਰੀ ਦੀ ਗੱਲ ਕਰ ਲਈਏ, ਹਾਲਾਂਕਿ ਨੌਕਰੀ ਡਿਸਮਿਸ ਕਰ ਸਕਦੇ ਆ, ਹੋਰ ਨਹੀਂ ਕਰ ਸਕਦੇ, ਜੇ ਖੋਹ ਵੀ ਲਈ ਜਾਂਦੀ ਹੈ ਤਾਂ ਕਿਸ ਤਰ੍ਹਾਂ ਦਾ ਫਿਰ ਰਿਸਪੌਂਸ ਪਿੰਡ ਵਾਸੀਆਂ ਵੱਲੋਂ ਕਿਸ ਤਰ੍ਹਾਂ ਦਾ ਰਹੂਗਾ ਫਿਰ?
ਹੰਡਰਡ ਪਰਸੈਂਟ ਨੌਕਰੀ ਤੋਂ ਡਿਸਮਿਸ ਕਰ ਨਹੀਂ ਸਕਦੀ ਸਰਕਾਰ ਉਹਨੂੰ, ਕਿਉਂਕਿ ਡਿਸਮਿਸ ਕਰਨ ਦਾ ਇੱਕ ਲਾ ਹੁੰਦਾ। ਮਤਲਬ ਇਹ ਥੋੜ੍ਹੀ ਹੈ ਕਿ ਉਹ ਗਾਜਰਾਂ ਮੂਲੀਆਂ ਪੁੱਟ ਕੇ ਬਾਹਰ ਸੁੱਟ ਦਿਓਗੇ ਤੁਸੀਂ। ਸਸਪੈਂਡ ਸਸਪੈਂਸ਼ਨ ਉਸਨੂੰ ਕਰ ਦਿੱਤਾ ਗਿਆ ਤੇ ਉਹ ਚੱਲ ਸਕਦੀ ਹੈ ਕੁਝ ਸਮੇਂ ਵਾਸਤੇ, ਉਹਦੀ ਇਨਕੁਆਇਰੀ ਵਾਸਤੇ। ਡਿਸਮਿਸ ਕਰਨ ਦਾ ਕੋਈ ਪ੍ਰਾਵਧਾਨ ਨਹੀਂ ਕਿ ਕਾਨੂੰਨ ਦੇ ਵਿੱਚ, ਇੱਕ ਨੰਬਰ ਗੱਲ ਜਿਹੜੀ ਪਹਿਲਾਂ ਹੀ ਕਹਿ ਰਹੇ ਹਾਂ। ਦੂਸਰੀ ਗੱਲ, ਜੇ ਉਹ ਕਰਨਗੇ ਫਿਰ ਸਾਡੀ ਕੌਮ ਤੇ ਬੜਿਆਂ ਬੜਿਆਂ ਨੂੰ ਇਹ ਫੁੱਲਾਂ ਸੋਨੇ ਨਾਲ ਤੋਲ ਦਿੰਦੀ, ਇਹ ਕਿਹੜੀ ਗੱਲ ਵਾ ਫਿਰ? ਮੰਨ ਲਓ ਜੇ ਉਹ ਕਰ ਦਿੰਦੇ ਆ ਤੇ ਮਤਲਬ ਇਹੋ ਜਿਹੀ ਨਾ ਵੀ ਉਹਨੂੰ ਪੈਸੇ ਵੱਲੋਂ ਲਾਸ ਜਾਊਗਾ ਜਾਂ ਉਹਦੇ ਪਰਿਵਾਰ ਦੇ ਹੋਊਗਾ, ਤੇ ਕੋਈ ਨਹੀਂ, ਸਿੱਖ ਕੌਮ ਬੈਠੀ ਆ। ਇਹ ਇਕੱਲਾ ਸਿੱਖਾਂ ਦਾ ਹੀ ਨਹੀਂ ਕਰਦੀ, ਹਰ ਇੱਕ ਹਿੰਦੂ ਦਾ ਵੀ ਕਰਦੀ ਹੈ, ਹਰ ਇੱਕ ਮੁਸਲਮਾਨ ਦਾ ਵੀ ਕਰਦੀ। ਜਿਹਦੇ ਨਾਲ ਧੱਕਾ ਹੁੰਦਾ ਵਾ, ਜਿਹਨੂੰ ਇਹੋ ਜਿਹਾ ਲਾਸ ਜਾਂਦਾ ਵਾ, ਕੌਮੀਅਤ ਦੇ ਕੰਮ ਬਦਲੇ ਹਰ ਇੱਕ ਦਾ ਹੀ ਕਰਦੇ ਆ। ਸਾਡਾ ਪਿੰਡ ਨਹੀਂ, ਸਾਰਾ ਪੰਜਾਬ ਨਾਲ ਖੜਾ ਵਾ।
ਸਾਰਾ ਪੰਜਾਬ ਉਹ ਕੁੜੀ ਦੇ ਨਾਲ ਖੜਾ ਵਾ। ਜਿੱਥੇ ਵੀ ਉਹਨੂੰ ਜਿਸ ਤਰ੍ਹਾਂ ਦੀ ਲੋੜ ਹੋਈ, ਅਸੀਂ ਉਹਨੂੰ ਸਾਰੀ ਸਹੂਲਤ ਦੇਵਾਂਗੇ। ਉਹਦੇ ਸਾਡੀ ਉਹ ਭੈਣ ਆ ਛੋਟੀ, ਤੇ ਅਸੀਂ ਕਿੱਦਾਂ ਕਿਸੇ ਨੂੰ ਇਕੱਲੇ, ਪਰਿਵਾਰ ਨੂੰ ਕਿੱਦਾਂ ਇਕੱਲੇ ਛੱਡ ਸਕਦੇ ਹਾਂ? ਇਸ ਕਰਕੇ ਮਤਲਬ ਪਹਿਲੀ ਤੇ ਗੱਲ ਮੈਂ ਤੁਹਾਨੂੰ ਫਿਰ ਇੱਕ ਕਲੀਅਰ ਕਰ ਦੇਣਾ ਚਾਹੁੰਦਾ ਵੀ ਇਹੋ ਜਿਹਾ ਲਾਭ ਹੀ ਨਹੀਂ ਹੈਗਾ, ਪ੍ਰਾਵਧਾਨ ਨਹੀਂ ਹੈਗਾ ਵੀ ਉਹਨੂੰ ਡਿਸਮਿਸ ਕਰ ਦੇਣਾ। ਸਸਪੈਂਡ ਕਰਨਗੇ ਇਨਕੁਆਰੀ ਤੱਕ, ਉਹ ਤੋਂ ਬਾਅਦ ਬਹਾਲ ਆਊਗੀ। ਇਹ ਕੋਈ ਏਡਾ ਵੱਡਾ ਮਸਲਾ ਨਹੀਂ। ਪਰ ਜੇ ਮਤਲਬ ਇਨ ਕੇਸ ਮਤਲਬ ਜੇ ਮਤਲਬ ਧਰਮ ਦਾ ਮੁੱਦਾ ਬਣਾ ਕੇ ਇਹੋ ਜਿਹਾ ਕੰਮ ਕਰਦੇ, ਫਿਰ ਸਾਰਾ ਪੰਜਾਬ ਦੇ ਨਾਲ ਖੜਾ ਜੀ, ਕੋਈ ਗੱਲ ਨਹੀਂ।
ਕਿਸਾਨੀ ਅੰਦੋਲਨ 'ਚ ਕਹਿ ਰਹੇ ਵੀ ਉਹਨਾਂ ਦੀ ਮਾਂ ਬੈਠੀ ਸੀ, ਉਹਨਾਂ ਦਾ ਪਰਿਵਾਰ ਦੇ ਰਿਹਾ ਸਾਥ ਹੈ ਕਿਸਾਨੀ ਅੰਦੋਲਨ 'ਚ ਪੂਰੇ?
ਹਾਂਜੀ ਹਾਂਜੀ ਜੀ, ਉਹਨਾਂ ਦਾ ਜਿਹੜਾ ਭਰਾ ਨਾ ਜੀ ਉਹਨਾਂ ਦਾ, ਉਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਅਹੁਦੇਦਾਰ ਆ। ਇਸ ਕਰਕੇ ਉਹ ਉਹਨਾਂ ਦੀ ਉਸ ਟਾਈਮ ਤੇ ਮਾਤਾ ਵੀ ਬੈਠੀ ਸੀ ਜਦੋਂ ਇਹਨੇ ਬੁਰੇ ਭਲੇ ਸ਼ਬਦ ਉੱਥੇ ਕਹੇ, ਅੱਤਵਾਦੀ ਕਿਹਾ, ਭੈਣ ਆਪਣੀਆਂ ਬੀਬੀਆਂ ਭੈਣਾਂ ਨੂੰ ਟਕੇ ਟਕੇ ਤੇ ਵਿਕਣ ਵਾਲੀਆਂ ਕਿਹਾ, ਸੌ ਸੌ ਰੁਪਈਏ ਤੇ ਦਿਹਾੜੀ ਦੇ। ਹਾਲੇ ਕਿ ਬੀਬੀਆਂ ਉਹ ਜਿਹੜੀਆਂ ਸਾਡੀਆਂ ਜਾਂਦੀਆਂ ਨਾ ਪੰਜਾਬ ਦੀਆਂ, ਉਹ ਲੰਗਰ ਪਕਾਉਣ ਵਾਸਤੇ ਜਾਂਦੀਆਂ ਸੀ। ਉੱਥੇ ਜਿਹੜੇ ਆਪਣੇ ਕਿਸਾਨ ਬੈਠੇ ਨਾ, ਦਸ ਕਿਲੋਮੀਟਰ ਤੱਕ ਜਿਹੜਾ ਸੀ ਆਪਣਾ ਅੰਦੋਲਨ ਦਾ ਜਿਹੜਾ ਕਾਫਲਾ ਹੈ ਬੈਠਾ। ਮੈਂ ਉਸ ਟਾਈਮ ਤੇ ਤੇਰਾਂ ਮਹੀਨੇ ਲਗਾਤਾਰ ਬੈਠਾ ਰਿਹਾ ਕਿਸਾਨੀ ਅੰਦੋਲਨ ਦੇ ਵਿੱਚ, ਤੇਰਾਂ ਮਹੀਨੇ ਲਗਾਤਾਰ ਬੈਠਾ ਰਿਹਾ। ਅਸੀਂ ਉੱਥੇ ਸਾਰਾ ਕੁਝ ਵੇਂਹਦੇ ਰਹੇ ਹਾਂ। ਜਿਹੜੀਆਂ ਬੀਬੀਆਂ ਸੱਦਦੇ ਅਸੀਂ ਪਿੰਡਾਂ ਥਾਵਾਂ ਤੋਂ ਸੱਦਦੇ ਹਾਂ, ਲੰਗਰ ਪਾਣੀ ਦਾ ਸਾਡੇ ਲੰਗਰਾਂ ਦੇ ਵਿੱਚ ਜਿਹੜੇ ਟੈਂਟ ਲੱਗੇ ਸੀ, ਲੰਗਰ ਦੀ ਸੇਵਾ ਕਰਦੀਆਂ ਸੀ। ਸੰਤਾਂ ਮਹਾਂਪੁਰਸ਼ਾਂ ਦੇ ਵੀ ਉੱਥੇ ਪੜਾਅ ਲੱਗੇ ਸੀ, ਲੰਗਰ ਦੀ ਸੇਵਾ ਕਰਦੀਆਂ। ਇਹਨੇ ਉਸ ਟਾਈਮ ਤੇ ਵੀ ਬੀਬੀਆਂ ਨੂੰ ਟਕੇ ਟਕੇ ਤੇ ਵਿਕਣ ਵਾਲੇ ਸੌ ਸੌ ਰੁਪਈਏ ਦੇ ਦਿਹਾੜੀ ਤੇ ਕਿਹਾ ਇਹਨਾਂ ਨੂੰ। ਸਾਡੀ ਇਹ ਬੇਨਤੀ ਆ ਕਿ ਹੁਣ ਜਿਹੜਾ ਪੂਰਾ ਕਿਸਾਨ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਇਸ ਭੈਣ ਦੇ ਨਾਲ ਖੜਨ, ਪਰਿਵਾਰ ਦੇ ਨਾਲ ਖੜਨ। ਕੱਲ੍ਹ ਨੂੰ ਕੋਈ ਵੀ ਗੱਲਬਾਤ ਹੁੰਦੀ ਆ, ਡਿਸਮਿਸ ਕਰਦੇ ਆ, ਸਾਨੂੰ ਜਿਹੜਾ ਸਾਰਿਆਂ ਨੂੰ ਉਸ ਪਰਿਵਾਰ ਦਾ, ਉਸ ਭੈਣ ਦਾ ਜਿਹੜਾ ਸਹਿਯੋਗ ਦੇਣਾ ਚਾਹੀਦਾ।
ਬਿਲਕੁਲ ਬਈ, ਜਿਸ ਤਰੀਕੇ ਨਾਲ ਆਪਾਂ ਗੱਲਬਾਤ ਕਰ ਰਹੇ ਹਾਂ, ਇੱਕ ਬਈ ਇਹ ਦੱਸਿਓ ਜਿਸ ਤਰੀਕੇ ਦੇ ਨਾਲ ਇਹ ਸਾਰਾ ਵਾਰਤਾ ਹੋ ਗਿਆ ਹਨਾ, ਜਿਵੇਂ ਕਿਸਾਨ ਦੇ ਅੰਦੋਲਨ ਨੂੰ ਲੈ ਕੇ ਵੀ ਸਵਾਲ ਉੱਠਿਆ, ਜਵਾਬ ਜ਼ਰੂਰੀ ਸੀ ਦੇਣਾ ਸੀਗਾ ਇੱਕ ਤਰ੍ਹਾਂ ਦਾ, ਜਿਸ ਤਰ੍ਹਾਂ ਟੱਕੇ ਟੱਕੇ ਦਾ ਕਿਹਾ ਸੀ ਬਣਦਾ ਸੀ, ਸਿੱਖ ਤਾਂ ਕਹਿੰਦੇ ਮੋੜਦੇ ਆਏ ਹਨਾ, ਜਵਾਬ ਦਿੰਦੇ ਆਏ ਭਾਜੀ।
ਇਹ ਤਾਂ ਵੇਖੋ ਜੀ, ਫਿਰ ਲੰਡਨ ਜਾ ਕੇ ਉਡਵਾਇਰ ਦੀ ਵੀ ਮੋੜਦੇ ਆ। ਊਧਮ ਸਿੰਘ ਨੂੰ ਮਾੜਾ ਕਹੋ, ਫਿਰ ਊਧਮ ਸਿੰਘ ਤੁਹਾਡੇ ਵਾਸਤੇ ਸ਼ਹੀਦ ਆ, ਜਿਹਨੇ ਜਨਰਲ ਡਾਇਰ ਨੇ ਆਣ ਕੇ ਗੋਲੀ ਚਲਾਈ, ਕਿੰਨੇ ਹਜ਼ਾਰਾਂ ਸਿੱਖਾਂ ਦਾ ਜਾਂ ਹਿੰਦੂਆਂ ਦਾ ਸਾਰੇ ਸੀ। ਵੇਖੋ, ਜਲਿਆਂ ਵਾਲੇ ਬਾਗ ਦੇ ਵਿੱਚ ਬਿਲਕੁਲ ਸਾਰੀ ਕਮਿਊਨਿਟੀ ਇਕੱਠੀ ਸੀਗੀ, ਕੋਈ ਸਿੱਖ ਦਾ ਮਸਲਾ ਨਹੀਂ। ਉੱਥੇ ਹਿੰਦੂ ਵੀ ਸਨ, ਉੱਥੇ ਮੁਸਲਮਾਨ ਵੀ ਸਨ, ਉੱਥੇ ਸਿੱਖ ਵੀ ਸਨ। ਉਹਨੇ ਗੋਲੀ ਚਲਾ ਕੇ ਸਾਡੇ ਪੰਜਾਬ ਵਾਸੀਆਂ ਨੂੰ ਸ਼ਹੀਦ ਕੀਤਾ। ਉਹਦਾ ਬਦਲਾ ਜਾ ਕੇ ਫਿਰ ਊਧਮ ਸਿੰਘ ਨੇ ਅਡਵਾਇਰ ਉੱਥੇ ਵੀ ਲੈ ਲਿਆ ਨਾ। ਮਤਲਬ ਪਿਛੋਕੜ ਨੂੰ ਵੇਖਣਾ, ਅਤੀਤ ਨੂੰ ਵੇਖ ਕੇ ਮੈਂ ਨਾ ਵੀ ਚੰਗੀ ਲੀਹ ਤੇ ਆਓ, ਲੋਕਾਂ ਨੂੰ ਇਨਸਾਫ ਦਿਓ, ਲੋਕਾਂ ਦੇ ਨਾਲ ਇਨਸਾਫ ਕਰੋ, ਇਹ ਘਟਨਾ ਪੈਦਾ ਹੋਣ ਤੋਂ ਰੋਕੋ ਨਾ। ਜੇ ਤੁਸੀਂ ਆਪ ਮੌਕਾ ਦਿਓਗੇ, ਇਹ ਹਾਲਾਤ ਪੈਦਾ ਹੋਣਗੇ ਫਿਰ।
ਬਿਲਕੁਲ।
ਉਹਨੂੰ ਪੈਦਾ ਹੋਣ ਤੋਂ ਰੋਕਣਾ ਚਾਹੀਦਾ ਨਾ, ਉਹਦੀ ਜੜ੍ਹ ਨੂੰ ਲੱਭਣਾ ਚਾਹੀਦਾ ਨਾ, ਜ਼ਖਮ ਦੀ ਜੜ੍ਹ ਨੂੰ ਲੱਭਣਾ ਚਾਹੀਦਾ ਇਹ ਪੈਦਾ ਕਿਉਂ ਹੋਇਆ। ਜੇ ਤੁਸੀਂ ਉੱਤੋਂ ਉਹਨੂੰ ਮਤਲਬ ਨੱਪਣ ਦੀ ਕੋਸ਼ਿਸ਼ ਕਰੋਗੇ ਤਾਂ ਨਹੀਂ ਨੱਪਿਆ ਜਾਂਦਾ ਹੁੰਦਾ। ਇਸ ਕਰਕੇ ਇਹੋ ਜਿਹੇ ਹਾਲਾਤ ਨਾ ਪੈਦਾ ਹੋਣ। ਅੱਗੇ ਤੋਂ ਦੇਸ਼ ਦੇ ਵਿੱਚ ਹਰ ਧਰਮ ਦਾ ਸਤਿਕਾਰ ਕੀਤਾ ਜਾਵੇ, ਹਰ ਧਰਮ ਦਾ ਖਿਆਲ ਰੱਖਿਆ ਜਾਵੇ, ਉਹਨੂੰ ਬਰਾਬਰਤਾ ਦਿੱਤੀ ਜਾਵੇ। ਅਸੀਂ ਤੁਹਾਨੂੰ ਪਹਿਲਾਂ ਕਹਿ ਤਾ ਮੈਂ ਵੀ ਇੱਥੇ ਕਿੰਨੇ ਤੀਰਥ ਤੀਰਥ ਸਥਾਨ ਆ। ਇੱਥੇ ਮੁਸਲਮਾਨ ਆਪਦੀ ਨਮਾਜ਼ ਬੜੀ ਖੁਸ਼ੀ ਦੇ ਨਾਲ ਪੜ੍ਹ ਸਕਦਾ, ਹਿੰਦੂ ਵੀਰ ਮੰਦਰਾਂ ਦੇ ਵਿੱਚ ਜਗਰਾਤੇ ਕਰ ਸਕਦਾ। ਈਵਨ ਤਾਂ ਸਾਡੇ ਗੁਰਦੁਆਰੇ ਦੇ ਸਾਡੇ ਇੱਕ ਪਿੰਡ ਮੰਦਰ ਆ, ਇੱਥੇ ਪੰਜ ਛੇ ਗੁਰਦੁਆਰੇ ਆ। ਤੁਸੀਂ ਵੇਖਿਓ ਆਣ ਕੇ, ਸ਼ਾਇਦ ਫੱਗਣ ਦੀ ਮੱਸਿਆ ਦੇ ਬਾਅਦ ਨਾ ਉੱਥੇ ਮੇਲਾ ਹੁੰਦਾ ਸਾਡਾ, ਹਾਂਜੀ ਫੱਗਣ ਦੇ ਵਿੱਚ, ਤੇ ਮਤਲਬ ਉੱਥੇ ਜਨਮ ਅਸ਼ਟਮੀ ਮਨਾਈ ਜਾਂਦੀ ਹੈ ਨਾ, ਸ਼ਿਵਰਾਤਰੀ ਮਨਾਈ ਜਾਂਦੀ ਆ, ਅਸੀਂ ਸਾਰੇ ਸਹਿਯੋਗ ਦਿੰਦੇ ਹਾਂ। ਗੁਰਦੁਆਰੇ ਦੇ ਭਾਂਡੇ ਆਉਂਦੇ ਆ, ਗੁਰਦੁਆਰਿਓਂ ਦਰਜੀਆਂ ਆਉਂਦੀਆਂ, ਸਭ ਕੁਝ ਅਸੀਂ ਰਲ ਮਿਲ ਕੇ ਕਰਦੇ ਹਾਂ। ਅਸੀਂ ਨਹੀਂ ਸੀ ਟੁੱਟੇ। ਅਸੀਂ ਸੌ ਸਾਲ ਦੀ, ਸਾਡੀ ਪੰਜ ਸੌ ਸਾਲ ਦੀ ਸਾਂਝ ਪੁਰਾਣੀ ਬਣੀ ਆਈ ਸੀ। ਦੇਸ਼ ਦੀ ਵੰਡ ਤੋਂ ਬਾਅਦ ਕੁਝ ਫਿਰਕੂ ਜਥੇਬੰਦੀਆਂ ਨੇ ਜਿਹੜਾ ਇਹ ਹਿੰਦੂ ਸਿੱਖ ਦੀ ਪਾੜਾ ਜਿਹੜਾ ਵਧਾਉਣ ਦੀ ਕੋਸ਼ਿਸ਼ ਕੀਤੀ ਆ, ਜਿਹੜੀ ਨਹੀਂ ਸੀ ਹੋਣੀ ਚਾਹੀਦੀ। ਤੁਸੀਂ ਜਿੱਥੇ ਹਿੰਦੂ ਵੀਰਾਂ ਨੂੰ ਪੁੱਛ ਕੇ ਵੇਖ ਲਓ, ਸਾਡੇ ਇੱਥੇ ਫਤਿਹਾਬਾਦ ਇੱਕ ਮੰਦਿਰ ਆ, ਉਹਦੇ ਉੱਤੇ ਉਹ ਜਗਰਾਤਾ ਕਰਨ ਦੇ ਸਾਲ ਬਾਅਦ ਤੇ ਉਹ ਆਪਦੀ ਜੋਤ ਲੈ ਕੇ ਆਉਂਦੇ ਆ, ਸ਼ਾਇਦ ਮਾਤਾ ਵੈਸ਼ਨੋ ਦੇਵੀ ਤੋਂ ਜਾਂ ਨੈਣ ਦੇਵੀ ਤੋਂ, ਮੈਨੂੰ ਨਹੀਂ ਪਤਾ ਕਿੱਥੋਂ। ਉਹਦੇ ਵਾਸਤੇ ਉਹਨਾਂ ਸਾਡੀ ਪਾਲਕੀ ਦੀ ਮੰਗ ਕੀਤੀ, ਜਿਹਦੇ ਵਿੱਚ ਅਸੀਂ ਗੁਰੂ ਗ੍ਰੰਥ ਸਾਹਿਬ ਲੈ ਕੇ ਜਾਂਦੇ ਤੇ ਦਿੱਤੀ ਉਹਨਾਂ ਨੂੰ, ਕੋਈ ਗੱਲ ਨਹੀਂ, ਪਾਲਕੀ ਸੀ ਦਿੱਤੀ ਉਹਨਾਂ ਨੂੰ, ਤੁਸੀਂ ਜੋ- ਜੇ ਗੁਰੂ ਗ੍ਰੰਥ ਸਾਹਿਬ ਜਾ ਸਕਦੇ ਤਾਂ ਉਹ ਵੀ ਜਾ ਸਕਦੇ। ਇਸ ਕਰਕੇ ਸਾਡਾ ਬਹੁਤ ਪਿਆਰ, ਸਾਡੀ ਬਹੁਤ ਨੇੜਤਾ ਵਾ। ਇਹਨੂੰ ਨਾ ਤੋੜਨ ਦਾ ਯਤਨ ਕੀਤਾ। ਅਸੀਂ ਬਾਰ-ਬਾਰ ਇਹੀ ਕਹਿੰਦੇ ਆ ਵੀ ਤੁਸੀਂ ਆਪ ਅੱਗ ਬਾਲਦੇ ਹੋ ਤੇ ਫਿਰ ਉਹਦੇ ਜਦੋਂ ਖਮਿਆਜੇ ਆਉਂਦੇ ਆ, ਫਿਰ ਤੁਸੀਂ ਮੜ੍ਹਦੇ ਵੀ ਸਾਡੇ ਸਿਰੋਂ। ਇਹ ਕੰਮ ਨਹੀਂ ਹੋਣਾ ਚਾਹੀਦਾ, ਜਿਹੜੀ ਸਾਡੀ ਮੁੱਖ ਮੰਗ ਹੈ।
ਜਿਵੇਂ ਅਰਸ਼ਦੀਪ ਨੇ ਕੈਚ ਛੱਡਿਆ ਤਾਂ ਉਹਨੂੰ ਖਾਲਿਸਤਾਨ ਦਾ ਟੈਗ ਦਿੱਤਾ ਗਿਆ, ਲੱਗਦਾ ਕਿਤੇ ਨਾ ਕਿਤੇ ਉਹ ਵੀ ਘਟਨਾ ਦਾ ਉਭਾਰ ਹੈਗਾ ਸਰਪੰਚ ਸਾਹਿਬ, ਲੱਗਦਾ?
ਕਿ ਕਿੱਦਾਂ ਜੀ?
ਕ੍ਰਿਕਟਰ ਸੀਗੇ ਅਰਸ਼ਦੀਪ ਸਿੰਘ, ਜਿਨ੍ਹਾਂ ਨੇ ਕੈਚ ਛੱਡਿਆ, ਜੂੜਾ ਸੀਗਾ ਉਹਨਾਂ ਦੇ, ਗੁਰਸਿੱਖ ਸੀ ਮੁੰਡੇ।
ਹਾਂਜੀ।
ਉਹਨਾਂ ਨੇ ਕੈਚ ਛੱਡਿਆ ਤਾਂ ਕਹਿੰਦੇ ਖਾਲਿਸਤਾਨੀ ਟੈਗ ਲੱਗਿਆ ਮੁੰਡੇ ਤੇ ਉਦੋਂ ਵੀ।
ਇਹ ਤੇ ਜਾਣ ਕੇ ਨਜਾਇਜ਼ ਗੱਲਾਂ ਕਰਦੇ, ਨਜਾਇਜ਼ ਬਿਆਨ ਦਿੰਦੇ ਆ। ਹੈਂ, ਖਾਲਿਸਤਾਨੀ ਖਾਲਿਸਤਾਨੀ ਕਹੀ, ਇਹ ਗੱਲ ਕਹਿਣ ਵਾਲੀ ਆ? ਸਿੱਖ ਹਿੰਦੂ ਸਾਰੇ ਆਪਾਂ ਭਰਾ ਇਕੱਠੇ ਆ, ਪਿੰਡਾਂ 'ਚ ਇਕੱਠੇ ਰਹਿੰਦੇ, ਕੋਈ ਗੱਲਬਾਤ ਹੀ ਨਹੀਂ। ਇਹ ਜਿਹੜੇ ਬੰਦੇ ਫਿਰਨ ਤੋਂ ਨਾਲ ਇਹ ਜਾਣ ਕੇ ਬੋਲਣ ਦੇ ਖਣੀ ਆਦੀ ਆ ਵੀ ਮੀਡੀਆ ਤੇ ਰਹਿਣ ਦਾ ਕਰਕੇ, ਤੇ ਪਿੰਡਾਂ 'ਚ ਤਾਂ ਕੋਈ ਗੱਲ ਹੀ ਨਹੀਂ। ਇਹ ਜਾਣ ਬੁੱਝ ਕੇ ਸਾਰਾ ਇਹ ਜੋ ਕਰਦੇ ਨਾ ਖਾਲਿਸਤਾਨ ਖਾਲਿਸਤਾਨ, ਇਹ ਜਾਣ ਕੇ ਵੀ ਸਿੱਖ ਕੌਮ ਨੂੰ ਖਰਾਬ ਕਰਨਾ ਕਰਕੇ ਕਰਦੇ ਆ।
ਤੇ ਮਾਣ ਨਾ ਉੱਚਾ ਹੋਇਆ ਵੀ?
ਇਹਦੇ ਮਾਣ ਆਪੇ ਉੱਚਾ ਹੋਣਾ ਹੀ ਆ, ਜਦੋਂ ਜਿਹੜਾ ਬੋਲੂਗਾ ਉਹ ਫਿਰ ਉਹਨੂੰ ਉਹਨੂੰ ਮਹਿੰਗਾ ਪੈਣਾ। ਹਾਂ, ਨਜਾਇਜ਼ ਬੋਲੀ ਜਾਣਾ। ਕੋਈ ਵੀ ਕੌਮ ਆ ਕਿ ਨਜਾਇਜ਼ ਬੋਲੂ, ਫਿਰ ਅਗਲੇ ਨੇ ਕੁਛ ਨਾ ਕੁਛ ਕਰਨਾ ਹੀ ਆ ਗਾੜੀਆਂ ਹੈਂ।
ਕੋਈ ਸਮਾਗਮ ਵਗੈਰਾ ਵੀ ਰੱਖ ਰਹੇ ਹੋ ਸਨਮਾਨ ਕਰਨਾ, ਜਿਸ ਤਰੀਕੇ ਨਾਲ ਹਾਂ, ਜਿਹੜੇ ਵਪਾਰੀ ਨੇ ਉਹ ਕਹਿੰਦੇ ਅਸੀਂ ਇਨਾਮ ਦੇਵਾਂਗੇ, ਵੱਡੇ ਵੱਡੇ ਆ ਰਹੇ ਨੇ ਐਲਾਨ, ਇਸ ਤਰ੍ਹਾਂ ਦਾ ਕੋਈ ਸਮਾਗਮ ਵਗੈਰਾ ਵੀ ਹੈ ਤੁਹਾਨੂੰ?
ਉੱਥੇ ਆਉਂਦਾ ਹੈ, ਉਹਨਾਂ ਦੇ ਉਹਨਾਂ ਦੇ ਘਰ ਘਰ ਕਰਨ ਡਏ ਸਾਰੇ।
ਅੱਛਾ।
ਆਉਣ ਡਏ, ਹੁਣ ਪਹੁੰਚਣ ਡਏ ਆ।
ਠੀਕ ਹੈ।
ਹਾਂ, ਉੱਥੇ ਆਹ ਵੀ ਜਾ ਰਹੇ ਥੋੜ੍ਹੇ ਚਿਰ ਨੂੰ। ਹਾਂ, ਉੱਥੇ ਪਹੁੰਚਣਾ।
ਅਰਸ਼ਦੀਪ ਦੀ ਗੱਲ ਕਰ ਰਹੇ ਸੀ ਬਈ ਆਪਾਂ, ਜਿਵੇਂ ਉਹ ਅਰਸ਼ਦੀਪ ਨੂੰ ਖਾਲਿਸਤਾਨੀ ਟੈਗ ਦਿੱਤਾ ਗਿਆ, ਕਿਤੇ ਨਾ ਕਿਤੇ ਉਦੋਂ ਵੀ ਪੰਜਾਬੀ ਨਾਲ ਖੜੇ ਹਨਾ?
ਹਾਂ, ਬਿਲਕੁਲ ਖੜੇ ਆ ਜੀ। ਅਸੀਂ ਤੁਹਾਨੂੰ ਕਹਿ ਰਹੇ ਹਾਂ ਵੀ ਉਹ ਇਸ ਦੇਸ਼ ਵਾਸਤੇ ਜੀ ਜਾਨ ਨਾਲ ਲੜ ਰਿਹਾ, ਇਸ ਦੇਸ਼ ਦੀ ਮਤਲਬ ਉੱਚਾ ਚੁੱਕਣ ਵਾਸਤੇ, ਇਹਨੂੰ ਨਾ ਨਾਮ ਦਿਵਾਉਣ ਵਾਸਤੇ। ਇੱਕ ਕੈਚ ਛੁੱਟ ਜਾਣਾ ਕਿੱਡੀ ਕੁ ਵੱਡੀ ਗੱਲ। ਇਹ ਇਹ ਨਫ਼ਰਤ ਇਹਨਾਂ ਨੇ ਭਰੀ ਆ ਤੇ ਨਫ਼ਰਤ ਨੂੰ ਮਿਟਾਓ ਵੀ ਕੈਚ ਛੁੱਟ ਜਾਣਾ ਕੋਈ ਵੱਡੀ ਗੱਲ? ਇਹ ਕੈਚ ਛੁੱਟਣ ਤੇ ਉਹ ਮਤਲਬ ਬੰਦਾ ਖਾਲਿਸਤਾਨੀ ਹੋ ਗਿਆ। ਜਦੋਂ ਤੁਹਾਨੂੰ ਜਿੱਤ ਦ- ਦਵਾ ਕੇ ਲਿਆਉਂਦਾ, ਜਦੋਂ ਮੁੰਡਾ ਇੰਨੇ ਰਨ ਬਣਾ ਕੇ ਲਿਆਉਂਦਾ, ਉਦੋਂ ਤੁਹਾਡੇ ਵਾਸਤੇ ਠੀਕ ਆ। ਮਤਲਬ ਮੈਂ ਤੁਹਾਨੂੰ ਉਹ ਸਮੁੱਚੇ ਸਵਾਲ ਦਾ ਇੱਕ ਹੀ ਜਵਾਬ ਆ ਵੀ ਇਹ ਕਿਤੇ ਨਾ ਕਿਤੇ ਮਤਲਬ ਤੀਹ ਕੁ ਸਾਲ ਤੋਂ ਲਗਭਗ ਟਾਰਗੇਟ ਸਾਨੂੰ ਬਹੁਤ ਜ਼ਿਆਦਾ ਕੀਤਾ ਜਾ ਰਿਹਾ। ਸਾਡੀਆਂ ਇੰਨੀਆਂ ਵੇਖੋ, ਤੁਸੀਂ ਦੇਸ਼ ਦੀਆਂ ਕੁਰਬਾਨੀਆਂ ਵੇਖੋ, ਸਤਾਸੀ ਫੀਸਦੀ ਕੁਰਬਾਨੀਆਂ ਸਾਡੀਆਂ, ਚਾਹੇ ਉਹ ਫਾਂਸੀ ਹੋਵੇ, ਚਾਹੇ ਉਹ ਕਾਲੇ ਪਾਣੀ ਹੋਣ, ਚਾਹੇ ਉਹ ਜੇਲ੍ਹਾਂ ਹੋਣ, ਫਿਰ ਵੀ ਐਡਾ ਅਨਿਆਂ ਜਿਹੜਾ ਵਾ। ਵੇਖੋ, ਮੈਂ ਤੁਹਾਨੂੰ ਗੱਲ ਦੱਸਦਾ ਵੀ ਤੁਸੀਂ ਸਿੱਖੀ ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਹੁੰਦੀ ਆ, ਸਾਢੇ ਪੰਜ ਸੌ ਸਾਲ ਦਾ ਇਤਿਹਾਸ ਆ। ਪੰਜਾਬੀ ਸੂਬਾ ਲੱਗਣ ਤੋਂ ਪਹਿਲੋਂ, ਦੇਸ਼ ਦੀ ਵੰਡ ਤੋਂ ਬਾਅਦ ਤੱਕ ਜੇ ਕਿਸੇ ਸਿੱਖ ਨੇ ਕਿਸੇ ਨਜਾਇਜ਼ ਚਪੇੜ ਵੀ ਮਾਰੀ ਹੋਵੇ ਤਾਂ ਮੈਨੂੰ ਦੱਸਿਓ ਅੱਜ ਤੱਕ। ਸਿੱਖਾਂ ਦਾ ਚਾਲੀ ਸਾਲ ਦਾ ਰਾਜ ਆ, ਸਰਕਾਰ ਖਾਲਸਾ ਰਾਜ, ਉਹਦੇ ਵਿੱਚ ਕਿਸੇ ਬੰਦੇ ਨੂੰ ਜੇਲ੍ਹ ਤੱਕ ਹੀ ਨਹੀਂ ਹੋਈ। ਤੁਸੀਂ ਵੇਖੋ ਨਾ, ਸਾਡੇ ਕੋਲ ਤਾਂ ਸਾਡਾ ਇਤਿਹਾਸ, ਸਾਡੇ ਕੋਲ ਤਾਂ ਐਗਜ਼ਾਮਪਲਾਂ ਪਈਆਂ ਵਾ, ਸਾਡੇ ਕੋਲ ਨਮੂਨਾ ਸਾਡਾ ਪਿਆ ਵਾ, ਜਿਹੜਾ ਨਮੂਨਾ ਅੱਜ ਦੇਸ਼ ਦੇ ਵਿੱਚੋਂ ਬੀਬੀਸੀ ਦੁਆਰਾ ਕਰਾਏ ਗਏ ਸਰਵੇਖਣ ਦੇ ਵਿੱਚ ਇੱਕ ਨੰਬਰ ਲੈ ਕੇ ਆਉਂਦਾ ਪੂਰੀ ਦੁਨੀਆ ਦੇ ਵਿੱਚੋਂ। ਸਾਡੇ ਕੋਲ ਸਾਡਾ ਨਮੂਨਾ ਪਿਆ, ਸਾਨੂੰ ਤਾਂ ਕਿਸੇ ਨੂੰ ਸਿੱਖਿਆ ਦੇਣ ਦੀ ਲੋੜ ਨਹੀਂ। ਤੁਸੀਂ ਆਪਣੇ ਆਪ ਨੂੰ ਸੁਧਾਰੋ, ਤੁਸੀਂ ਸੁਧਾਰੋ, ਤੁਹਾਡੇ ਰਾਜ ਦੇ ਵਿੱਚ ਕੀ ਕੀ ਨਹੀਂ ਹੋਇਆ। ਚਲੋ ਅਸੀਂ ਤੇ ਪੰਜਾਬੀ ਹਾਂ, ਗੋਧਰਾ ਕਾਂਡ ਵਾਪਰਦਾ, ਗੁਜਰਾਤ ਦੇ ਵਿੱਚ ਦੰਗੇ ਹੁੰਦੇ ਆ, ਕਿੰਨਾ ਕੁਝ ਹੋਇਆ, ਉੱਥੇ ਕੋਈ ਬੋਲਿਆ ਵਾ? ਆਹ ਅੰਮ੍ਰਿਤਪਾਲ ਸਿੰਘ ਦੀ ਤੁਸੀਂ ਘਟਨਾ ਨੂੰ ਲੈ ਲਓ, ਅਜਨਾਲੇ ਥਾਣੇ ਵਿੱਚ ਗਏ, ਕੋਈ ਸਾੜ ਫੂਕ ਨਹੀਂ ਹੋਈ, ਕਿਸੇ ਮੁਲਾਜ਼ਮ ਦੇ ਥੱਪੜ ਤੇ ਨਹੀਂ ਮਾਰਿਆ, ਫਿਰ ਵੀ ਐਨ ਐਸ ਏ। ਉਹਦੇ ਬਾਅਦ ਦੇ ਵਿੱਚ ਦੋ ਸਮੁਦਾਵਾਂ ਦਾ ਝਗੜਾ ਹੁੰਦਾ ਵਾ ਹਰਿਆਣੇ ਦੇ ਵਿੱਚ, ਇੱਕ ਥਾਣਾ ਫੂਕ ਦਿੱਤਾ ਗਿਆ, ਦੋ ਹੋਮਗਾਰਡ ਨੌਜਵਾਨਾਂ ਦੀ ਮੌਤ ਤੱਕ ਹੋ ਜਾਂਦੀ ਆ। ਸਾਨੂੰ ਦੱਸਣ ਕਿਹਦੇ ਕਿਹਦੇ ਤੇ ਐਨ ਐਸ ਏ ਲਾਈ ਆ, ਕਿਹਨੂੰ ਕਿਹਨੂੰ ਅੰਦਰ ਕੀਤਾ ਤੁਸੀਂ, ਕਿੰਨੇ ਬੰਦੇ ਪਰਚੇ ਦਿੱਤੇ ਉਹਦੇ ਵਿੱਚ। ਇਸ ਕਰਕੇ ਕਿਤੇ ਨਾ ਕਿਤੇ ਤੇ ਬੇਇਨਸਾਫੀ ਹੈਗੀ ਆ ਜਿਹੜੀ ਲੋਕਾਂ ਦੇ ਮਨਾਂ ਵਿੱਚ ਰੜਕਦੀ ਆ, ਉਹਨੂੰ ਮਿਟਾਉਣ ਦੀ ਕੋਸ਼ਿਸ਼ ਕਰੋ। ਸਾਡੀ ਬਾਰ-ਬਾਰ ਇਹ ਅਪੀਲ ਵੀ ਉਹ ਬੇਇਨਸਾਫੀ ਨੂੰ ਮਿਟਾਉਣ ਦੀ ਕੋਸ਼ਿਸ਼ ਕਰੋ, ਵਧੀਆ ਪ੍ਰਸ਼ਾਸਨ ਦਿਓ ਤਾਂ ਕਿ ਸਾਡੇ ਨੌਜਵਾਨਾਂ ਦੇ ਮਨਾਂ ਵਿੱਚ ਜਾਵੇ ਵੀ ਸਾਡੇ ਨਾਲ ਸਾਨੂੰ ਇੱਕ ਨੰਬਰ ਦੇ ਸ਼ਹਿਰੀ ਹੋਣ ਦਾ ਮਾਣ ਪ੍ਰਾਪਤ ਹੋਵੇ ਤੇ ਅਸੀਂ ਉਹ ਗੱਲਾਂ ਬਾਰ-ਬਾਰ ਨਾ ਵਾਪਰਨ ਦੇਸ਼ ਦੇ ਵਿੱਚ।
ਕੁਲਵਿੰਦਰ ਨੂੰ ਮਿਲ ਮਿਲਿਆ ਕਦੇ ਬਾਈ?
ਨਹੀਂ।
ਆਏ ਇੱਥੇ ਪਿੰਡ ਪਿੰਡ 'ਚ ਕਦੇ?
ਨਹੀਂ ਨਹੀਂ ਜੀ, ਮੈਂ ਨਹੀਂ ਮਿਲਿਆ, ਮੇਰੀ ਤਾਂ ਉਮਰ ਛੋਟੀ ਹੈ ਇਹਨਾਂ ਨੂੰ,
ਇਹ ਛੋਟੇ ਤੋਂ ਵੱਡੀ ਹੈ
ਅੱਛਾ, ਤੇ ਉਹ ਕਿਵੇਂ ਲੱਗਿਆ ਇਸ ਕਾਰਵਾਈ, ਕਿਵੇਂ ਦੇਖਦੇ ਹੋ ਤੁਸੀਂ?
ਅਸੀਂ ਛੋਟੇ ਹਾਂ ਜੀ। ਵੇਖੋ ਜੀ, ਲੱਗਿਆ ਕਿਵੇਂ ਕੋਈ ਇਹਦੇ ਵਿੱਚ ਆ ਵੀ ਉਹਨਾਂ ਦੀ ਡਿਊਟੀ ਬਣਦੀ ਉਹ ਕਾਫੀ ਸਾਰਾ, ਤੇ ਉਹਨਾਂ ਨੇ ਚੈਕਿੰਗ ਵਾਸਤੇ ਉਹਨਾਂ ਤੋਂ ਪਰਸ ਤੇ ਮੋਬਾਈਲ ਸਕੈਨ ਕਰਨ ਵਾਸਤੇ ਮੰਗਿਆ, ਉੱਤੇ ਕੋਈ ਬਹਿਸਬਾਜ਼ੀ ਹੋਈ ਆ ਤੇ ਫਿਰ ਉਹ ਆਪਾਂ ਅਫਸਰਾਂ ਵੱਲੋਂ ਵੀ ਉਹਨਾਂ ਦੇ ਬਿਆਨ ਆ ਰਿਹਾ ਵੀ ਉਹਨਾਂ ਨੇ ਪਹਿਲਾਂ ਉਹਨੂੰ ਖਾਲਿਸਤਾਨੀ ਕਿਹਾ ਵਾ ਤੇ ਫਿਰ ਉਦੋਂ ਬਾਅਦ ਵਿੱਚ ਥੱਪੜ ਵੱਜਾ ਕਿ ਨਹੀਂ ਵੱਜਾ, ਉਹ ਤਾਂ ਮਤਲਬ ਸਾਰੇ ਜਿੰਨੇ ਵੀ ਆਪਣੇ ਏਅਰਪੋਰਟ ਵਗੈਰਾ ਸਾਰਿਆਂ ਤੇ ਹੁੰਦੀਆਂ ਸੀਸੀਟੀਵੀ ਕੈਮਰੇ ਹੁੰਦੇ, ਅਜੇ ਤੱਕ ਥੱਪੜ ਮਾਰਨ ਦੀ ਤਾਂ ਵੀਡੀਓ ਨਹੀਂ ਆਈ। ਉਹਨੂੰ ਲੈ ਕੇ ਜਾਂਦਿਆਂ ਦੀ ਉਹ ਉਹ ਜਿਹੜੀ ਕਰਨਦੀਪ ਨੇ ਜਿਹੜੀ ਥੋੜ੍ਹੀ ਜਿਹੀ ਗੱਲ ਕਹੀ ਆ ਕਿ ਤੂੰ ਸਾਡੀਆਂ ਮਾਵਾਂ ਭੈਣਾਂ ਨੂੰ ਧਰਨੇ ਤੇ ਬੈਠੀਆਂ ਸੀ ਮਾੜਾ ਚੰਗਾ ਕਿਹਾ ਸੀ ਤੇ ਮੇਰੀ ਮਾਂ ਬੈਠੀ, ਬਸ ਉਨੀ ਕੁ ਕਲਿੱਪ ਇੱਕ ਸਾਹਮਣੇ ਆਈ ਆ, ਹਾਲਾਂਕਿ ਥੱਪੜ ਮਾਰਨ ਮੂਰਨ ਤੱਕ ਤਾਂ ਉਹ ਕਲਿੱਪ ਨਹੀਂ ਕੋਈ ਸਾਹਮਣੇ ਆਈ।
ਜੀ। ਤੇ ਬਾਈ ਪਰਿਵਾਰ ਕਿੰਨਾ ਕੁ ਟਾਈਮ ਦਾ ਇੱਥੇ ਪਿੰਡ 'ਚ ਰਹਿ ਰਿਹਾ ਸੀਗਾ, ਕਿੰਨੇ ਕੁ ਟਾਈਮ ਦਾ?
ਪਰਿਵਾਰ ਤੇ ਪ- ਜੱਦੀ ਪੁਰਸ਼ੀ ਇੱਥੋਂ ਦਾ ਜੀ, ਪਵਾਰ ਗੋਤ ਇਸ ਪਿੰਡ ਦੀ, ਹਾਲਾਂਕਿ ਅਸੀਂ ਲੋਕ ਟੋਟੀਆਂ ਤੋਂ ਆਣ ਕੇ।
ਅੱਛਾ, ਇੱਕ ਮਾਹੀਵਾਲ ਪਿੰਡ ਦੀ ਵੀ ਆਉਂਦੀ ਹੈ ਉਹ ਪਰਿਵਾਰ,
ਹਾਂਜੀ, ਨਹੀਂ ਉਹ ਅਹ, ਪਤਾ ਕੀ ਹੈ, ਸਾਡੇ ਪਿੰਡ ਦੀ ਉਹ ਜੰਪਲ ਆ, ਪਿੰਡ ਦਾ ਪਰਿਵਾਰ ਆ।
ਪਰ ਨਾਲ ਹੀ ਆ ਇੱਥੇ।
ਸ- ਜਿਹੜੀ ਜ਼ਮੀਨਾਂ ਨਾ ਇਹ ਪ੍ਰਤਾਪਪੁਰ, ਬਾਊ ਪ- ਅਹ, ਪੁਰ ਇਦਾਂ ਦੇ ਮੰਡ ਦੇ ਵਿੱਚ ਪਿੰਡ ਵਸਦੇ ਰਹੇ ਪੀੜ੍ਹੀਆਂ ਦੇ ਵਿੱਚ, ਉਹਨਾਂ ਦੇ ਵਿੱਚ ਇਹਨਾਂ ਲੋਕਾਂ ਦੀਆਂ ਜ਼ਮੀਨਾਂ ਸਾਡੇ ਸਾਡੇ ਪਰਿਵਾਰਾਂ ਦੀਆਂ, ਇਸ ਕਰਕੇ ਉਹਨਾਂ ਜ਼ਮੀਨਾਂ ਦੇ ਵਿੱਚ ਘਰ ਜਾ ਕੇ ਪਾਏ ਹੋਣ ਕਾਰਨ ਲੋਕ ਉੱਥੋਂ ਦੇ ਦੱਸ ਰਹੇ ਹੋਣਗੇ। ਲੇਕਿਨ ਇਹ ਜੱਦੀ ਜਿਹੜੀ ਪਵਾਰ ਗੋਤ ਤੋਂ ਇੱਕ ਬੰਦਾ ਜੱਦੀ ਪੁਸ਼ਤੀ ਮੰਨਿਆ ਵੀ ਕਿਹੜੇ ਪਿੰਡ ਦਾ ਵਸਨੀਕ ਆ, ਪਵਾਰ ਗੋਤ ਉਹਨਾਂ ਦੀ, ਇਸੇ ਪਿੰਡ ਦੇ ਉਹਨਾਂ ਦੇ ਦਾਦੇ ਪੜਦਾਦੇ ਜੰਪਲ ਤੇ ਇਸੇ ਪ- ਪਿੰਡ ਦੇ ਵਸਨੀਕ ਆ। ਅੱਜ ਕੱਲ੍ਹ ਉਹ ਠੀਕ ਆਪਣੀ ਜ਼ਮੀਨ ਦੇ ਵਿੱਚ ਆ ਕੇ ਉਹਦੇ ਪਿਤਾ ਨੇ ਉੱਥੇ ਮਕਾਨ ਪਾਇਆ ਹੋਇਆ, ਸ਼ਾਇਦ ਉਹ ਕਪੂਰਥਲੇ ਦੀ ਰਿਆਸਤ, ਉਦੋਂ ਹੀ ਉਹਨਾਂ ਰਿਆਸਤਾਂ ਹੁੰਦੀਆਂ ਸੀ, ਉਹਦੇ ਵਿੱਚ ਪਾਇਆ ਉਹਨਾਂ ਨੂੰ, ਕਪੂਰਥਲਾ ਜ਼ਿਲ੍ਹਾ ਪੈਂਦਾ ਉਹਨਾਂ ਨੂੰ। ਪਰ ਇਸੇ ਬਿਲਕੁਲ ਬਿਲਕੁਲ।
ਮਿਹਨ- ਮਿਹਨਤੀ ਪਰਿਵਾਰ ਆ ਪੂਰਾ ਹੈ।
ਮੈਂ